ਅੱਜ ਭਰਾਵੋ ਜਿਹੜੀ ਵੀਡੀਓ ਬਣੀ ਹੈ, ਬੜੀ ਅਹਿਮ ਵੀਡੀਓ ਹੈ, ਪਿੰਡ ਦੀ ਸਫਾਈ, ਪਿੰਡ ਦੀ ਗੰਦਗੀ ਨੂੰ ਲੈ ਕੇ, ਹੈ ਨਾ। ਵੀ ਜਿਹੜਾ ਕੁਛ ਮੈਂ ਨਾ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਉਹ ਜਗ੍ਹਾ ਤੇ ਪਹੁੰਚ ਜੂੰ ਜਿਹੜੀ ਜਗ੍ਹਾ ਨੂੰ ਮੈਂ ਮੇਨ ਮੁੱਦੇ ਰਸਤੇ ਰੱਖਦੇ ਹੋਏ ਵਾਹਿਗੁਰੂ ਬਾਬਾ ਅਤਰ ਸਿੰਘ ਜੀ ਜਾ ਰਿਹਾ ਗਾ। ਇਹ ਰੋਡ ਦੇ ਉੱਪਰ ਬਹੁਤ ਗੰਦਗੀ ਹੈ, ਉਹ ਮੈਂ ਨਾ ਘੱਟੋ ਘੱਟ ਤਿੰਨ ਚਾਰ ਵਾਰੀ ਚੁਕਵਾਤੀ, ਪੂਰੀ ਪੰਚਾਇਤ ਨੇ ਸਹਿਯੋਗ ਦਿੱਤਾ ਨਾਲ। ਫਿਰ ਬੰਦਾ ਕੀ ਕਰੂਗਾ ਜਦੋਂ ਕੋਈ ਫਿਰ ਵੀ ਨਹੀਂ ਕੰਟਰੋਲ ਕਰਨਗੇ। ਤੁਹਾਨੂੰ ਜਾ ਕੇ ਦਿਖਾਊਂਗਾ ਵੀ ਕਿੰਨੀ ਗੰਦਗੀ ਹੈ ਨਾ। ਦੁੱਗਾ ਰੋਡ ਜਾਂਦਾ, ਦੁੱਗਾ ਨੂੰ ਜਾਂਦਾ ਰਸਤਾ ਇਹ, ਤੇ ਸਾਰੀ ਸਫਾਈ ਕਰਵਾ ਦਿੰਦੇ ਆ, ਫੇਰ ਉਵੇਂ ਕਰ ਦਿੰਦੇ ਨੇ, ਸਫਾਈ ਕਰਵਾ ਦਿੰਦੇ ਆ, ਫੇਰ ਉਵੇਂ ਕਰ ਦਿੰਦੇ ਨੇ। ਇੱਕ ਤਾਂ ਹੁੰਦੀ ਆ ਜਗ੍ਹਾ ਨਹੀਂ ਹੈਗੀ, ਨਾਲੇ ਜਗ੍ਹਾ ਹੈਗੀ ਆ ਅੱਗੇ ਸਿੱਟਣ ਨੂੰ, ਜਗ੍ਹਾ ਜਿਹੜੀ ਆ ਬਣੀ ਹੋਈ ਆ। ਉਹ ਜਦੋਂ ਵੀ ਜਗ੍ਹਾ ਬਣੀ ਆ ਫਿਰ ਬੰਦਾ ਦੋ ਕਦਮ ਅੱਗੇ ਹੋ ਜੇ ਤਾਂ ਕੀ ਫਰਕ ਪੈਂਦਾ ਕੋਈ, ਇਹ ਦੱਸੋ ਦੋਸਤੋ। ਜੇ ਦੋ ਕਦਮ ਅਗਲਾ ਅੱਗੇ ਹੋ ਜੂ, ਮੈਨੂੰ ਨਹੀਂ ਲੱਗਦਾ ਉਹ ਚੀਜ਼ ਦੇ ਨਾਲ ਕੋਈ ਫਰਕ ਪੈ ਜਾਊਗਾ। ਆਹ ਦੇਖੋ ਜੇਸੀਬੀ ਚੱਲਦੀ ਹੈ ਨਾ ਆਪਣੀ ਜੇਸੀਬੀ, ਆਹ ਦੇਖੋ ਇਹ ਸਾਰਾ ਗੰਦ ਮੈਂ ਚੁਕਾਉਣ ਲੱਗਿਆਗਾ, ਆਹ ਦੇਖੋ ਪੰਚਾਇਤ ਵੱਲੋਂ। ਤੇ ਪਰ ਦੁਬਾਰੇ ਫੇਰ ਕੀ ਕਰੀਏ ਹਨਾ, ਗੰਦਗੀ ਗੰਦਗੀ, ਕੀ ਬੰਦਾ ਕਰੂਗਾ, ਕਿੱਧਰ ਨੂੰ ਜਾਊਗਾ ਬੰਦਾ। ਉਹ ਮੇਰਾ ਮੈਂਬੂ ਖੜਾ ਹੈਗਾ ਉਰੇ, ਮੇਰਾ ਮੈਂਬਰ ਮੈਂਬੂ ਮੈਂ ਪਿਆਰ ਨਾਲ ਕਹਿ ਦਿੰਦਾ, ਮੇਰੇ ਮੈਂਬਰ ਸਾਹਿਬ ਨੇ ਆਹ ਖੜੇ ਨੇਗੇ ਇਹਦੇ ਇਹ ਮੋਬਾਈਲ ਕੰਨ ਤੇ ਲਾਈ, ਡਿਊਟੀ ਦੇ ਪੱਕੇ ਨੇ ਮੈਂਬਰ, ਇਹੋ ਜਿਹੀ ਗੱਲ ਨਹੀਂ। ਗੱਲ ਤਾਂ ਲੱਜਤ ਵਾਲੀ ਹੈ। ਦੇਖੋ ਕੰਮ ਕਰਨ ਦਾ ਸਵਾਦ ਫਿਰ ਵੱਖਰਾ ਹੀ ਹੈ ਜਦੋਂ ਕੋਈ ਪੰਚਾਇਤ ਏਦਾਂ ਡਟ ਕੇ ਸਾਥ ਦੇਵੇ ਨਾ, ਫੇਰ ਹੈ। ਇੱਧਰ ਆ ਚੱਲਦੀ ਹੈ ਜੇਸੀਬੀ ਦੂਜੀ, ਜਿਹੜੀ ਅੰਨਦਾਤੇ ਦੇ ਖੇਤਾਂ ਨੂੰ ਖਾ ਰਹੀ ਹੈ। ਕਿੱਡੀ ਵੱਡੀ ਜੇਸੀਬੀ ਹੈ ਇਹ, ਅੰਨਦਾਤੇ ਦੇ ਖੇਤਾਂ ਨੂੰ ਖਾ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਭਰਾਵੋ ਹਨਾ, ਵੀ ਕੀ ਬੰਦਾ ਕੀ ਕਰਾ ਕੇ ਕੀ ਕਰੂ। ਇੱਥੋਂ ਮੈਂ ਕਾਫੀ ਵਾਰੀ ਪਹਿਲਾਂ ਚੁਕਾ ਚੁੱਕਿਆ, ਦੁਬਾਰੇ ਫੇਰ ਚੁਕਾਉਣ ਲੱਗਿਆ ਹੋਇਆ। ਵੱਡੇ ਵੱਡੇ ਰੂੜਾ ਅੰਦਰ ਲਾਤੇ ਇਹਨਾਂ ਨੇ। ਸਿਰਫ ਮੇਰੀਆਂ ਭੈਣਾਂ ਮਾਤਾ ਮੈਂ ਅੰਦਰੋਂ ਜਾਣਾ ਹੁੰਦਾ, ਉਰੋਂ ਜਾ ਕੇ ਅੰਦਰ ਡਿੱਗਣਾ ਹੁੰਦਾ ਉਧਰ ਨੂੰ। ਕਿੱਡੀ ਕੀ ਗੱਲ ਹੈ ਜੇ ਅੰਦਰ ਡਿੱਗ ਦੇਣਗੇ, ਪਰ ਇਹਨਾਂ ਨੇ ਰੋਡ ਦੇ ਉੱਪਰ ਗੰਦ ਹਮੇਸ਼ਾ ਪਾਉਣਾ ਹੀ ਹੁੰਦਾ ਹੈ। ਤੇ ਸੰਤ ਬਾਬਾ ਅਤਰ ਸਿੰਘ ਦਾ ਜੋ ਬਰਸੀ ਆ ਰਹੀ ਹੈ, ਉਹਨੂੰ ਮੁੱਖ ਰੱਖਦੇ ਹੋਏ ਪੰਚਾਇਤ ਵੱਲੋਂ ਜਿਹੜਾ ਸਾਫ਼ ਕਰਵਾ ਰਿਹਾ। ਆਹ ਦੇ ਇੱਧਰ ਅੰਨਦਾਤੇ ਦੇ ਖੇਤ ਦੇ ਵਿੱਚ ਚੱਲਦੀਆਂ ਨੇ। ਇਹ ਇਹਨੂੰ ਕਿਹੜੀ ਮਸ਼ੀਨ ਦਾ ਦਰਜਾ ਦੇਵੋਗੇ ਫਿਰ, ਵਿਸ਼ਾਲ ਕਹੋਗੇ ਜਾਂ ਕੋਈ ਕਿਹੜੀ ਤੁਹਾਡੇ ਲਈ ਉਹੀ ਕਹਿ ਦਿੰਦੇ ਫਿਰ। ਇਹ ਸਾਡੇ ਮੈਂਬਰ ਮੈਂਬਰ ਸਾਹਿਬ ਰੁਮਾਲ ਲਾਹੋ ਮੂੰਹ ਤੋਂ ਪਹਿਲਾਂ ਤਾਂ,
ਆਲਰਾਊਂਡਰ ਹੀ ਨੇ।
ਰੁਮਾਲ ਲਾਹੋ ਮੂੰਹ ਤੋਂ। ਤੇ ਹਾਂਜੀ ਗੁਰਜੰਟ ਜੀ ਠੀਕ ਹੋ?
ਠੀਕ ਠਾਕ ਜੀ, ਵਧੀਆ।
ਇਹ ਵੀ ਸਾਡੇ ਮੈਂਬਰ ਸਾਹਿਬ ਨੇ, ਆ ਵੀ ਸਾਡੇ ਮੈਂਬਰ ਸਾਹਿਬ ਨੇ, ਡਿਊਟੀ ਤੇ ਖੜੇ ਨੇ ਪਹਿਲਾਂ। ਤੇ ਆਹ ਤਾਂ ਵਿਸ਼ਾਲ ਮਸ਼ੀਨ ਨੂੰ ਵੀ ਮਾਤ ਪਾਈ ਜਾਂਦੇ ਨੇ, ਵਿਸ਼ਾਲ ਕਰਤਾਰ ਸਾਹਿਬ। ਚਲੋ ਜਿਹਦੀ ਮਿੱਦ ਹੋ ਰਹੀ ਹੈ ਤੇ ਉਹਨੂੰ ਵੱਧ ਹੋ ਜੇ, ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਨਾ। ਤੇ ਪਰ ਨਾ ਆਹ ਚੀਜ਼ ਦੀ ਨਾ ਬੰਦਿਆਂ ਨੂੰ ਮਤਲਬ ਸੰਗ ਚਾਹੀਦੀ ਹੈ। ਮੈਂ ਤਾਂ ਇੱਕੋ ਹੀ ਗੱਲ ਜਾਣਦਾ ਵੀ ਜਿਹੜੇ ਬੰਦੇ ਵਾਰੀ-ਵਾਰੀ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਵੀ ਦੁਬਾਰੇ ਡਿੱਗੀ ਜਾਂਦੇ ਨੇ।
ਅੰਦਰ ਹਿੱਟ ਲੈਣਾ ਕਿੱਡੀ ਗੱਲ ਹੈ।
ਹਾਂ ਹਾਂ, ਜੇ ਕੋਈ ਡਿੱਗਣਾ ਤਾਂ ਅੰਦਰਲੀ ਸਾਈਡ ਉਧਰ ਜਗ੍ਹਾ ਬਥੇਰੀ ਪਈ ਆ। ਆਹ ਸੜਕ ਤੋਂ ਕਿੱਡਾ ਵੱਡਾ ਰਸਤਾ ਹੈ, ਅੰਦਰ ਜਾ ਕੇ ਨਹੀਂ ਸਿੱਟਦੇ, ਪਤਾ ਨਹੀਂ ਆ ਰੋਡ ਦੇ ਉੱਪਰ ਹੀ ਡਿੱਗੀ ਜਾਣਗੇ। ਫਿਰ ਕਹਿੰਦੇ ਨੇ ਪੰਚਾਇਤ ਕੋਈ ਕੰਮ ਨਹੀਂ ਕਰਾਉਂਦੀ। ਪੰਚਾਇਤ ਦੱਸੋ ਕਿਹੜੇ ਖੂਹ ਖਾਤੇ ਦੇ ਵਿੱਚ ਡਿੱਗੇ।
ਫਿਰ ਅੱਕ ਕੇ ਜੇ ਕਿਤੇ ਕੋਈ ਪਰਚਾ ਪੁਰਚਾ ਹੋ ਗਿਆ, ਫਿਰ ਉਹਦਾ ਕਹਿਣਾ ਫਿਰ ਜ਼ਿਆਦਾ ਦਿੱਕਤਾਂ ਆਪਦੇ ਆਪ ਨੂੰ ਪਾਉਣਗੇ, ਪੰਚਾਇਤ ਆਹ ਕਰਾਉਂਦੀ ਆ, ਵਾਹ ਕਰਾਉਂਦੀ ਆ। ਫਿਰ ਅੱਕ ਕੇ ਤਾਂ ਹੁਣ ਪਰਚੀ ਹੋਣਗੇ, ਕਿੰਨੇ ਕੁ ਵਾਰ ਚੁਕਾਈ ਜਾਵਾਂਗੇ ਬਾਈ। ਰਸਤਾ ਯਾਰ ਆਪਾਂ ਜਾ ਕੇ ਵੱਡੀਆਂ ਵੱਡੀਆਂ ਸਿੱਖਿਆ ਦਿੰਦੇ ਹਾਂ ਵੀ ਇੱਦਾਂ ਕਰਨਾ ਚਾਹੀਦਾ, ਇੱਦਾਂ ਰਾਹ ਨੂੰ ਤਾਂ ਸਾਫ਼ ਰੱਖੋ। ਚਿੱਟੀ ਪੱਟੀ ਵਾਲਾ ਰੋਡ ਆ, ਕੋਈ ਕਹਿ ਦੂ ਇਹਨੂੰ ਚਿੱਟੀ ਪੱਟੀ ਵਾਲਾ ਰੋਡ? ਇਹ ਦੁੱਗਾ ਰੋਡ, ਬਹਾਦਰਪੁਰ ਜਿਹੜਾ ਦੁੱਗਾ ਨੂੰ ਰੋਡ ਜਾਂਦਾ, ਉਹ ਰੋਡ ਹੈਗਾ। ਕੀ ਬੰਦਾ ਕਰੂਗਾ ਇਹਦੇ ਵਿੱਚ?
ਹੋਰ ਇਹ ਸਰਪੰਚ ਸਾਹਿਬ
ਵਧੀਆ ਵਧੀਆ ਬਾਈ। ਕਿੰਨੀ ਜ਼ਿਆਦਾ ਗੰਦਗੀ ਹੈ, ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਸਾਰੇ ਦਾ ਸਾਰਾ ਸਾਫ਼ ਹੋਣਾ ਚਾਹੀਦਾ। ਸਾਫ਼ ਤਾਂ ਕਰਵਾਤਾ, ਪਰ ਅੱਗੇ ਵੀ ਇਹਦੀ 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 ਗੌਰ ਰੱਖਣੀ ਚਾਹੀਦੀ ਆ। ਹੋਰ ਪ੍ਰਧਾਨ ਜੀ ਠੀਕ ਹੋ?
ਠੀਕ ਹੈ।
ਵਧੀਆ ਚਾਹੀਦਾ।
ਹੋਰ ਵੀ ਮੈਂਬਰਾ
ਤੇ ਇਹ ਦੇਖ ਸਕਦੇ ਹੋ, ਗੱਲ ਇਹੀ ਹੈ ਨਾ ਬਾਈ ਨਾ ਆਹ ਨਾ ਬਾਈ ਇੱਕ ਦੁੱਗਾ ਤੋਂ ਆਇਆ ਖੜਾ ਮੇਰੇ ਲਵੇ। ਤੁਸੀਂ ਜਦੋਂ ਦੇਖਦੇ ਹੋ ਵੀ ਪਿੰਡ ਦੇ ਬਹਾਦਰਪੁਰ ਦੇ ਡੇਗਦੇ ਨੇ ਜਾਂ ਤੁਹਾਡੇ ਪਿੰਡ ਵਾਲੇ ਵੀ ਮਾੜਾ ਮੋਟਾ ਹੱਥ ਕੱਢ ਜਾਂਦੇ ਨੇ?
ਤੇ
ਸਹੀ ਬੋਲੋ।
ਸਾਡੇ ਤੂੰ ਐ ਕਰੀਂ, ਤੂੰ ਕਦੇ ਲੰਘਦਾ ਤੂੰ ਕਦੇ ਦਿਖਾਈ ਕਿਤੇ
ਹਾਂ, ਨਹੀਂ ਉਰੇ ਜਾਂਦੇ ਜਾਂਦੇ ਮੈਂ ਸੁਣਿਆ ਕਹਿੰਦੇ ਵੀ ਮਾੜਾ ਮੋਟਾ ਹੱਥ ਕੱਢ ਜਾਂਦੇ ਨੇ ਲਿਫਾਫੇ ਵਾਲੇ।
ਆ? ਨਹੀਂ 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 ਯਾਰ, ਨਾ ਨਾ, ਮੈਂ ਤਾਂ ਨਹੀਂ।
ਹੈ
ਤੂੰ ਸਾਡੇ ਆਪਦੇ ਨਹੀਂ ਸਿੱਟਦੇ। ਤੂੰ ਦੇ ਮੇਰੀ ਗੱਲ ਸੁਣ ਲੈ, ਤੂੰ ਕਹੇਂਗਾ ਕਿਹੋ ਜਿਹੀ ਗੱਲ ਕਰਦਾ, ਇਹਨੂੰ ਪਰਾਂ ਕਰ ਲੈ ਜੇ ਤੂੰ।
ਨਾ ਹਜੇ ਪਰਾਂ ਕਿਉਂ ਕਰ ਤਾਂ ਸੱਚ ਤਾਂ ਸੱਚ ਹੀ ਹੈ।
ਹਾਂ, ਸਾਡੇ ਪਿੰਡ 'ਚ, ਸਾਡੇ
ਹਾਂ ਠੀਕ ਹੈ।
ਧੰਨਵਾਦ ਜੀ, ਧੰਨਵਾਦ ਬਹੁਤ
ਹੋਰ
ਪਿੰਡ 'ਚ ਦਿਖਾ ਦੇ, ਸਾਡੇ ਆ
ਬਹੁਤ। ਹੋਰ
ਉਹ ਹੋਰ ਬਾਹਲਾ ਗੰਦ
ਲੰਘਦੇ ਨੇ ਰੋਜ਼,
ਹੋਰ
ਪਿਆ ਪਿਆ ਜੀ।
ਆ ਲੰਘਦੇ ਨੇ ਰੋਜ਼, ਪੁੱਛ ਇਹਨਾਂ ਨੂੰ ਕਿਤੇ।
ਹੋਰ
ਉਹ ਹੋਰ ਬਾਹਲਾ ਜ਼ਿਆਦਾ ਕੰਮ ਖਰਾਬ ਹੈ।
ਯਾਰ ਕੀ ਯਾਰ, ਬੜਾ ਕਾਹੇ ਕਰ ਕਾਹ ਨਾ ਕੰਧ ਜੀ ਮਾਰ ਸਾਰ ਸਾਰ ਫੁੱਟ ਉੱਚੀ।
ਉਹ ਕੰਧ ਤਾਂ ਤਾਂ ਚੱਕੀ ਹੋਈ ਵੀ ਅੰਦਰ ਸਿੱਟੋ,
ਫੇਰ ਤਾਂ ਹੋਰ ਪੰਗਾ ਸਿੱਟ ਜੂ। ਇਹ ਸਿੱਟਦੇ ਤਾਂ ਐ ਨਹੀਂ ਹੈਗੇ, ਸਿੱਟਦੇ ਤਾਂ
ਉਹ ਛਿੜਦੇ ਨਹੀਂ ਹੈਗੇ, ਛਿੜਦੇ ਨਹੀਂ
ਕੰਧ ਚੱਕੀ ਹੋਈ ਆ ਵੀ ਅੰਦਰ ਤਾਂ ਡੇਗੇ ਤਾਂ ਹੁਣ ਨਹੀਂ ਅੰਦਰ
ਐ ਨਹੀਂ ਹੈਗੇ ਇਹ।
ਹੋਰ ਯਾਰ
ਡੇਗਦੇ।
ਹਾਂ, ਫੇਰ ਕਦੋਂ ਸਿੱਟਣਗੇ?
ਫੇਰ ਤਾਂ ਜਮੀ ਦੁੱਗਾਂ ਦਾ ਰਾਹ ਬੰਦ ਸੀ, ਉੱਧਰ ਤੇ ਆਇਆ ਕਰੋ ਫਿਰ ਤਾਂ ਗੱਲ।
ਮੈਂ ਉੱਥੇ ਜਾਣ ਚਾਰ ਪੰਜ ਜਣੀਆਂ
ਹੋਰ
ਹਾਂ
ਉੱਥੇ ਦੀ ਉਦੋਂ ਆਹੀ ਕੰਮ
ਵਾ ਅਸੀਂ ਇੱਕ ਰੋਜ਼
ਹਾਂ
ਉਹ ਐ ਨਾ ਐ ਜੋਟੀ ਪਾਈ ਉਹਨਾਂ ਦੀ ਜੋਟੀ ਪਾਈ ਹੋਈ।
ਕਹਿ ਕੇ ਜਾਂਦੇ ਆ ਬਾਕੀ
ਮੈਂ ਕਿਹਾ ਮਹਾ ਇੱਕ ਅੱਧੀ ਜਣੀ ਹੋਰ ਨਹੀਂ ਹੈਗੀ ਤੁਹਾਡੇ ਨਾਲ?
ਹਾਂ
ਹਾਂ ਹਾਂ,
ਕਹਿੰਦੇ ਕੀ ਗੱਲ? ਮੈਂ ਕਿਹਾ ਆਹ ਰਾਹ ਜਿਹੜਾ ਤੁਸੀਂ ਆਹ ਰਾਹ ਛੱਡਿਆ ਇੰਨਾ ਕੁ, ਮਹਾ ਇਹ ਵੀ ਬੰਦ ਹੋ ਜਾਂਦਾ।
ਇਹ ਵੀ ਬੰਦ ਹੋ ਜੂਗਾ, ਸਹੀ ਗੱਲ।
ਫੇਰ ਉਹਦਾ ਮੈਂਬਰ ਸੀਗਾ,
ਕੱਲ ਤਾਂ ਕੱਲ ਤਾਂ ਬੋਰੀਆਂ ਸਿੱਟੀਆਂ ਪਈਆਂ ਤੇ ਇੱਥੇ ਬੋਰੀਆਂ ਰਾਹ 'ਚ।
ਫਿਰ ਮੈਂਬਰ ਨੂੰ ਕਿਹਾ, ਮੈਂ ਕਿਹਾ ਜੀ ਮੈਂਬਰ ਸਾਹਿਬ ਜੇਬੀਸੀ ਉਹਨੂੰ ਉਹਨਾਂ ਵਾਲੇ ਨੂੰ ਅਮਰ ਕਿਹਾ, ਮੈਂ ਕਿਹਾ ਜੇਬੀਸੀ ਨਹੀਂ ਹੈਗੀ।
ਦੇਖ ਲੈ। ਹਾਂ
ਕਹਿੰਦਾ ਕੀ ਕਰਨਾ?
ਹਾਂ
ਮੈਂ ਕਿਹਾ ਉੱਥੇ ਥੋੜਾ ਜਿਹਾ ਥਾਂ ਰਹਿੰਦਾ ਯਾਰ, ਟੋਆ ਪਟਾ ਦਿਓ, ਅਸੀਂ ਉਧਰ ਦੀ ਆਉਣ ਲੱਗ ਜਾਂਗੇ।
ਹਾਂ, ਉਹੀ ਤਾਂ ਮੈਂ ਕਹਿੰਦਾ ਫਿਰ ਵੱਡੇ ਰੋਡ ਦੀ ਆਉਣ ਵਾਲੇ ਕੰਮ ਹੋ ਗਿਆ।
ਮੈਂ ਉਹ ਕਿਹਾ ਉਹਨੂੰ, ਮੈਂ ਖੁਦ ਕਿਹਾ ਸੀਗਾ ਉਹਨੂੰ।
ਹੋਰ ਠੀਕ ਹੋ ਜੀ?
ਫੇਰ ਵਧੀਆ ਐਨ ਬਾਈ, ਠੀਕ ਠਾਕ ਐਨ ਵਧੀਆ।
ਵਧੀਆ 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 ਚਾਹੀਦਾ।
ਬਾਹਲਾ ਜ਼ਿਆਦਾ ਮਾੜਾ ਹਾਲ ਹੈ।
ਬਹੁਤ ਵਾਰ ਕਹਿਤਾ, ਮੈਂ ਵੀ ਕਹਿਤਾ ਬਹੁਤ ਵਾਰ ਇਹਨਾਂ ਨੂੰ।
ਅਸੀਂ ਰੋਜ਼ ਆ ਨੂੰ ਪੁੱਛਿਆ, ਅਸੀਂ ਬੜਾ ਛਿੜ ਕੇ ਲੰਘਦੇ ਆ।
ਹਾਂ, ਕਾਹਨੂੰ ਤੁਸੀਂ ਹੁਣ ਕੁਛ ਨਾ ਕਰਿਆ ਕਰੋ, ਤੁਸੀਂ ਉਹ ਰੱਖਿਆ ਕਰੋ ਮੋਬਾਈਲ ਕੱਢ
ਅੱਛਾ, ਵਾਹ ਔਖਾ।
ਜੇ ਕੋਈ ਜੇ ਜੇ ਕੋਈ ਸਿੱਟਦਾ ਨਾ, ਸਾਨੂੰ ਫੋਟੋ ਖਿੱਚ ਕੇ ਜ਼ਰੂਰ ਦਿਓ,
ਕੇ।
ਬਸ ਮੈਂ ਤੇ ਭੇਜੀ ਹਾਂ, ਬੇਫਿਕਰ ਆ, ਰੋਜ਼
ਕੋਈ ਵੀ ਹੈ। ਹਾਂ, ਮੈਨੂੰ ਫੋਟੋ ਜ਼ਰੂਰ ਭੇਜੋ,
ਹਾਂ, ਇਹ ਕੰਮ ਨਾਲੇ ਕਰਾਂਗੇ।
ਰੋਜ਼।
ਆਪਾਂ ਆਪਾਂ ਪਰਚਾ ਕਰਾਵਾਂਗੇ।
ਕੀ ਨਜ਼ਾਰਾ ਬੇੜੇ ਵਾਲੇ ਛੱਡਦਾ ਮੈਂ ਸਰੇਆਮ ਕਹਿਣਾ।
ਠੀਕ ਆ ਮੈਂ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਅੰਦਰਲੀ ਸਾਈਡ। ਪਹਿਲਾਂ ਲਾਈਵ ਆਵਾਜ਼ ਚੱਲਦੀ ਤੇ ਬਾਅਦ ਦੇ ਵਿੱਚ ਲਾਈ ਹੈ। ਤੇ ਇਹ ਬਾਈ ਅੰਦਰਲੀ ਸਾਈਡ ਵੀ ਉਰੇ ਆਪਾਂ ਨੇ ਜਿਹੜਾ ਨਾਲਾ ਬਣਵਾਇਆ ਤੇ ਨਾਲੇ ਦੇ ਨਾਲ ਦੀ ਨਾਲ ਗੰਦਗੀ ਪਈ ਤੀ ਕੁਛ, ਇਹ ਵੀ ਸਾਰੀ ਦੀ ਸਾਰੀ ਆਪਾਂ ਨੇ ਉਰੋਂ ਚੁਕਵਾਈ ਹੈ, ਕਿਉਂਕਿ ਪਹਿਲਾਂ ਵੀ ਦੱਸਿਆ ਸੰਤ ਬਾਬਾ ਅਤਰ ਸਿੰਘ ਜੀ ਦੀ ਜੋ ਸਾਲਾਨਾ ਬਰਸੀ ਹੈ ਉਹ ਹੈ ਨਾ ਉਹਦੇ ਕਰਕੇ ਆਪਾਂ ਨੇ ਜਿਹੜੀ ਸਫਾਈ ਕਰਵਾਉਣ ਲੱਗੇ ਹੋਇਆਂਗੇ। ਇਕੱਲਾ ਉਰੇ ਨਹੀਂ, ਇਹਦੇ ਨਾਲ ਦੀ ਨਾਲ ਜਿਹੜਾ ਮੇਨ ਰੋਡ ਹੈ, ਮੇਨ ਰੋਡ ਦੇ ਨਾਲ ਵੀ ਜਿੱਥੇ ਕੋਈ ਟੋਆ ਟੱਪਾ ਸਾਰੇ ਬੰਦ ਕਰਾ ਕੇ ਵਧੀਆ ਸਫਾਈ ਕਰਾਵਾਂਗੇ। ਇਹ ਮੇਰੇ ਮੈਂਬਰ ਸਾਹਿਬ ਦੋ ਗੁਰਜੰਟ ਜੇ ਬਲਵੰਤ, ਬਾਕੀ ਹੋਰ ਮੈਂਬਰ ਵੀ ਸਾਰੇ ਮੈਂਬਰ ਨਾਲ ਨੇ, ਸਾਥ ਬਹੁਤ ਦਿੰਦੇ ਨੇ ਬਾਈ। ਮੇਨ ਲੱਜ ਤਾਂ ਆ ਜਾਂਦੀ ਆ ਬਾਈ ਜਦੋਂ ਕੋਈ ਕੰਮ ਕਰਦਾ, ਕੰਮ ਕਰਨ ਦਾ ਸਵਾਦ ਵੀ ਫੇਰ ਹੀ ਆਉਂਦਾ ਜਦੋਂ ਪਬਲਿਕ ਸਾਥ ਦੇਵੇ। ਆਹ ਬਾਈ ਉਰੇ ਨਾਲਾ ਬਣਾਇਆ, ਨਾਲਾ ਬਣਾਉਣ ਦੇ ਵਿੱਚ ਵੀ ਇੰਨਾ ਕੁ ਸਾਥ ਦਿੱਤਾ ਆਪਾਂ ਇੱਕ ਬਿਆਨ ਨਹੀਂ ਕਰ ਸਕਦੇ। ਬਹੁਤ ਜ਼ਿਆਦਾ ਪਬਲਿਕ ਨੇ ਸਾਥ ਦਿੱਤਾ ਅਤੇ ਪਾਣੀ ਦੀ ਉਹ ਲਾ ਕੇ, ਟੁੱਲੂ ਪੰਪ ਲਾ ਕੇ ਪਾਣੀ ਕੱਢਿਆ ਕਰਨਾ ਜਾਂ ਕਿਸੇ ਵੀ ਤਰੀਕੇ ਦੇ ਨਾਲ। ਅਤੇ ਪਰ ਫਿਰ ਨਾਲੇ ਦੀ ਵੀ ਬਾਈ ਗੱਲ ਬਣ ਗਈ। ਇਹ ਕਹਿੰਦੇ ਉੱਨੀ ਸੌ ਪੈਂਹਠ ਦੇ ਵਿੱਚ ਨਾਲਾ ਬਣਿਆ ਹੋਇਆ ਸੀਗਾ ਅਤੇ ਇੱਕ ਬਾਈ ਨੇ ਮੈਨੂੰ ਦੱਸਿਆ ਸੀ, ਕਹਿੰਦਾ ਇੰਨੇ ਸਾਲ ਪੁਰਾਣਾ ਨਾਲਾ ਬਣਿਆ ਹੋਇਆ ਇਹ। ਅਗਲਾ ਟੋਟਾ ਸੀ ਜਿਹੜਾ ਉਹ ਦੋ ਹਜ਼ਾਰ ਛੇ ਸੱਤ ਦੇ ਵਿੱਚ ਬਣਿਆ ਹੋਇਆ ਸੀ। ਹੁਣ ਤਾਂ ਜਮੀ ਡੂੰਘਾ ਰਹਿ ਗਿਆ, ਡੁੱਬ ਗਿਆ ਨਾਲਾ, ਉਹ ਇੰਨਾ ਇੰਨਾ ਪੁਰਾ ਨੀਵਾਂ ਹੋ ਗਿਆ। ਹੁਣ ਆਪਾਂ ਨੇ ਬੈੱਡ ਉੱਚਾ ਰੱਖਿਆ। ਹੁਣ ਆ ਬਾਈ ਆਪਣਾ ਕਹਿੰਦਾ ਵੀ ਯਾਰ ਮੈਂ ਨਹੀਂ ਕਹਿੰਦਾ ਉੱਧਰਲੇ ਪਾਸੇ ਡੇਗ ਕੇ ਆਉਂਦਾ, ਇੱਕ ਚੱਪੂ ਜਿਹਾ ਤਾਂ ਡਿੱਗ ਗਿਆ ਆ। ਮੈਂ ਪੁੱਛਿਆ ਚੱਕਰ ਕੀ ਆ, ਉਹ ਖੰਭੇ ਦੇ ਉੱਪਰ ਨਾ ਲਿਖ ਕੇ ਲਾਇਆ ਪਿਆ ਵੀ ਕੂੜਾ ਸਿੱਟਣ ਵਾਲਾ ਕੁੱਤਾ ਹੋਊਗਾ। ਅਤੇ ਮੈਂ ਇਹਨੂੰ ਆਖਿਆ ਮੈਂ ਆਪਾਂ ਕੀ ਕੂੜਾ ਸਿੱਟਦੇ ਹਾਂ, ਆਪਾਂ ਤਾਂ ਚਲੋ ਚੰਗਾ ਕੰਮ ਹੀ ਕਰਦੇ ਹਾਂ। ਕਹਿੰਦਾ ਬਾਈ ਨਾ ਯਾਰ, ਕਈ ਵਾਰ ਤੁਰਿਆ ਜਾਂਦਾ ਬੰਦਾ ਦੇਖਦਾ, ਕਹਿੰਦਾ ਬੇਇੱਜ਼ਤੀ ਵਾਲੀ ਗੱਲ ਹੈ। ਦੇਖੋ ਜਿਹਨੇ ਗੱਲ ਮੰਨਣੀ ਹੈ, ਜਿਹਨੇ ਮੰਨਣੀ ਹੈ, ਵਿੱਚ ਕਿਤੇ ਕੰਧਾਂ 'ਤੇ ਲਿਖਿਆ ਪਿਆ ਹੁੰਦਾ ਵੀ ਵੀ ਇੱਥੇ ਵਾਸ਼ਰੂਮ ਨਾ ਕਰੋ, ਹੈ ਨਾ, ਕਾਫੀ ਕੁਛ ਲਿਖਿਆ ਹੁੰਦਾ, ਲੋਕ ਨਹੀਂ ਮੰਨਦੇ, ਉੱਥੇ ਹੀ ਕਰੀ ਜਾਂਦੇ ਨੇ। ਪਰ ਇਹ ਬੰਦੇ ਨੇ ਉਹ ਗੱਲ ਮੰਨੀ ਹੈ, ਉਹ ਖੰਭੇ 'ਤੇ ਲਿਖ ਕੇ ਲਾਇਆ ਹੋਇਆ, ਇਹਨੇ ਦੇਖ ਲਿਆ। ਇਹ ਕਹਿੰਦਾ ਬਾਈ ਹੁਣ ਉੱਧਰੋਂ ਨਹੀਂ ਕਹਿੰਦਾ ਮੈਂ ਸਿੱਟਦਾ ਹੈਗਾ, ਜੇ ਮਤਲਬ ਆਈਂ ਇਹਨੂੰ ਅੱਗੇ ਕਿਤੇ ਨਾ ਕਿਤੇ ਕੋਈ ਇਹਦਾ ਜੁਗਾੜ ਆ ਜਿਹੜਾ ਮੈਂ ਕਰ ਦੂੰਗਾ, ਸਫਾਈ ਜ਼ਰੂਰ ਕਰ ਦੂੰਗਾ, ਪਰ ਉੱਥੇ ਨਹੀਂ ਡੇਗਦਾ ਉਹਦੇ ਉੱਤਰ ਕੇ। ਹੁਣ jcb ਵਾਲਾ ਕਹਿ ਰਿਹਾ, ਕਹਿੰਦਾ ਵੀ ਨਾ ਬਾਈ ਇੱਦਾਂ ਨਹੀਂ। ਇੱਕ ਕਹਿੰਦਾ ਵੀ ਗਿੱਲਾ ਜ਼ਿਆਦਾ ਚੱਕਣਾ ਔਖਾ, ਥੋੜ੍ਹਾ ਥੋੜ੍ਹਾ ਪਾ ਇਹਨੂੰ ਕਹਿ ਤਾ ਵੀ ਭਾਈ ਤੂੰ ਚੱਕ ਦੇ, ਬਾਕੀ ਜਿਹੜਾ ਜ਼ਿਆਦਾ ਹੈ ਉਹ ਜਦੋਂ ਸੁੱਕ ਬਰੂਰਾ ਹੋ ਗਿਆ ਤਾਂ ਆਪਾਂ ਬੰਦੇ ਲਾ ਕੇ ਇਹਨੂੰ ਬਿਲਕੁਲ ਸਾਫ਼ ਕਰਾਂਗੇ, ਕਿਉਂਕਿ ਸੱਥ ਹੈ, ਮੇਨ ਸੱਥ ਹੈ, ਪਿੰਡ ਦੀ ਮੇਨ ਜਗ੍ਹਾ, ਇਹ ਤਾਂ ਸਫਾਈ ਕਰਾਉਣੀ ਆ ਨਾ। ਹੁਣ ਉਰੇ ਸਾਈਡ ਜੀ 'ਤੇ ਜਗ੍ਹਾ ਉਹ ਜਿੱਥੇ ਕੰਧ ਬਚਦੀ ਆ ਉਹਦੇ ਲਵੇ ਮਿੱਟੀ ਲਾਉਣ ਵਾਲੀ ਹੈ, ਮੈਂ ਕਿਹਾ ਇਹਦੇ ਲਵੇ ਲਾ ਦਿਓ ਕੁਛ ਨਾ ਕੁਛ, ਇੰਨੇ ਚੱਲ ਆਪਣਾ ਕੰਮ ਹੈ ਜਿਹੜਾ ਚੱਲਦਾ ਹੋ ਜਾਊਗਾ। ਬਾਈ ਲਾ ਲਿਆ ਲੂਡਰ, ਹੁਣ ਲੂਡਰ ਲਿਆ ਕੇ ਦੱਬ ਕੇ ਕਿੱਲੀ ਉਰਾਂ ਨੂੰ ਇਹਨੂੰ ਸਿੱਟੂਗਾ। ਬਾਈ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਲਾਈਵ ਹੁੰਦੇ ਹੁੰਦੇ ਆਪਾਂ ਦਿਨੇ ਜਾਂ ਸ਼ਾਮ ਨੂੰ। ਲਾਈਵ ਦੇ ਵਿੱਚ ਕਦੇ ਮੈਂ ਕੋਈ ਲੱਚਰ ਗੱਲ ਨਹੀਂ ਕਰਦਾ, ਕੋਈ ਮਾੜੀ ਗੱਲ ਨਹੀਂ ਕਰਦਾ, ਹਮੇਸ਼ਾ ਜੇ ਕੋਈ ਗੱਲ ਕਰੂੰ ਤਾਂ ਤਰਕ ਵਾਲੀ ਕਰੂੰਗਾ। ਅਤੇ ਜੇ ਤੁਸੀਂ ਨੂੰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਪਹੁੰਚਾਇਆ ਕਰੋ, ਤਾਂ ਬਾਈ ਹੌਸਲਾ ਵੀ ਰਹਿੰਦਾ ਅਤੇ ਚਲੋ ਚੈਨਲ ਵੀ ਆਪਾਂ ਨੇ ਵੀ ਬਣਾਇਆ, ਆਪਣਾ ਵੀ ਚੈਨਲ ਚੱਲ ਪਊਗਾ। ਦੁਬਾਰਾ ਫਿਰ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਗਰ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।